ਵਧੀਆ ਟਿਕਾ ਕੇ ਕਰੀ ਸਮਾਰ ਕੇ।
ਨਟ ਬੋਲਟ ਜਿਹੇ ਬਾਹਲੇ ਆ ਇਹਦੇ।
ਹੂੰ।
ਨਟ ਬੋਲਟ ਹੀ ਬਾਹਲੇ ਆ।
ਹੂੰ।
ਇੰਜਣ ਤੇ ਗਰਦ ਬੇਹਿਸਾਬੀ ਜੰਮੀ ਹੋਈ ਹੈ।
ਹੂੰ।
ਇਹਦੇ ਵਿੱਚ ਤਾਂ ਹੋਰ ਹੀ ਕੋਈ ਨੋਜ਼ਲਾਂ ਨੋਜ਼ਲਾਂ ਜਿਹੀਆਂ ਬਾਹਲੀਆਂ ਹਨ।
ਹੂੰ। ਕਿਆ ਬਣਨੀ ਨਹੀਂ ਗੀ?
ਬਣ ਤਾਂ ਜਾਊਗੀ।
ਹੂੰ। ਸਾਰਾ ਕੁਛ ਚੈੱਕ ਕਰ ਲਾ ਕੇਰਾਂ, ਦੇਖ ਲਾ, ਨਹੀਂ ਤਾਂ ਫਿਰ ਉੱਥੋਂ ਬਣਾ ਲਈ। ਹੂੰ।
ਹਮ। ਤੇਲ ਤਾਂ ਬਹੁਤ ਆ। ਠੀਕ ਆ, ਠੀਕ ਆ, ਬਸ ਇਹੀ ਹੁੰਦਾ ਵੱਡਾ ਦਾ ਤੇਲ ਤੂਲ ਹੋਵੇ ਪਾਣੀ।
ਹੂੰ। ਜਦੋਂ ਜਾਣਾ ਦੇਖ ਕੇ ਤੁਰੇ।
ਇਹ ਤਾਂ ਠੀਕ ਆ।
ਹੂੰ।
ਤੇ ਮਾੜਾ ਮੋਟਾ।
ਚੈੱਕ ਚੁੱਕ ਕਰਦਾ ਰਹੇ ਵੀ ਰਾਹ ਖੜੇ ਨਾ।
ਹੂੰ ਹੂੰ।
ਹੂੰ।
ਚਲੋ, ਵੱਡਾ ਤਾਂ ਮਗਰੈਲ ਠੀਕ ਹੈ ਇਹਦਾ, ਪਾਣੀ ਠੀਕ ਆ।
ਹੂੰ।
ਚਲੋ,
ਵਿੱਚ ਕੋਈ ਟੇਪ ਟੂਪ ਡੈਕ ਡੁੱਕ ਲਵਾਇਆ?
ਡੈਕ ਲੱਗਿਆ ਵਾ।
ਅੱਛਾ।
ਹੂੰ, ਵਧੀਆ।
ਹੂੰ।
ਕਰਾਂ ਸਟਾਰਟ ਜੀ?
ਕਰ ਸਟਾਰਟ ਬਹਿ ਕੇ।
ਸਟਾਰਟ ਕਰੀਏ।
ਉਹ ਤਾਂ ਹੋ ਗਿਆ ਕੰਮ। ਭਾਈ ਉਹ ਧੋ ਕੇ ਲਿਆਈਏ।
ਹਾਂ, ਡੈਕ ਵੀ ਚਲਾ ਕੇ ਦਿਖਾ ਦੇ।
ਚਾ
ਆ ਓਏ, ਮਿਸਤਰੀ ਨੇ ਗੱਡੀ ਬਣਾ ਕੇ ਬੜੀ ਛੇਤੀ ਅੰਦਰ ਵੀ ਲਾਤੀ। ਮਿਸਤਰੀ ਵਧੀਆ, ਸਾਰਾ ਕੁਛ ਹੀ ਬਣਾ ਲੈਂਦਾ।
ਉਹ ਹੋਰ ਬਿੱਟੇ ਗੱਡੀ ਬਣਾ ਲਈਦੀ ਆ, ਸਾਈਕਲ ਵੀ ਬਣਾ ਲਈਦਾ, ਮੋਟਰਸਾਈਕਲ ਵੀ ਬਣਾ ਲਈਦਾ। ਜਿਵੇਂ ਆਹ ਦੇਖੋ ਮੋਟਰਸਾਈਕਲ ਖੜਾ, ਇੱਕ ਦਿਨ ਇਹਨੂੰ ਵੀ ਲਾਵਾਂਗੇ ਦਸ ਮਿੰਟ, ਮੋਟਰਸਾਈਕਲ ਵੀ ਬਣਾਵਾਂਗੇ।
ਹਾਂ, ਠੀਕ ਆ, ਠੀਕ ਆ, ਠੀਕ ਠੀਕ ਵਧੀਆ।
ਆਹੀ ਚੀਜ਼ਾਂ ਚੱਲਦੀਆਂ ਨੇ। ਫਿਰ ਇੱਕ ਦਿਨ ਨਿੰਦਰ ਵਾਲੀ ਗੱਡੀ ਕਰ ਲਾਂਗੇ, ਠੀਕ ਆ।
ਹੂੰ ਹੂੰ ਚਲੋ ਬਈ, ਚੱਲ ਬਈ ਮਿਸਤਰੀਆ, ਹੁਣ ਚਾਹ ਪੀ ਲਾ, ਬਣੀ ਪਈ ਆ।
ਉਹ ਚੱਲ। ਹੁਣ ਮੈਂ ਤੇਰੀ ਚਾਹ ਪੀਊਂਗਾ। ਉਹ।